raag suhi mahalla panjma kar satwa ek onkar satgurb prasad tera paana tuhe banahe jisno ho de ala sai bhagat jo tud paave tu sarb jia prit pala mere ram rae santan tek tumari jo tud paave so parwaan ਮਨ ਤਨ ਤੂੰ ਹੈ ਆਧਾਰੀ ਰਹਾ ਤੂੰ ਦਇਆਲ ਕਿਰਪਾਲ ਕਿਰਪਾ ਨਿਦ ਮਨសា ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ 5ਵਾਂ ਘਰ 7ਵਾਂ एकांकर सतगुरु प्रसाद तेरा भाणा तुहे मनाहे जिसनो हो दयाला साई भगत जो तुद पावे तू सर्व जियां प्रीत पाला मेरे राम राए संता टेक तुम्हारी जो तुद पावे सो परवान मन तन तुहे आधारी रहाओ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਣ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਾਰ ਸਤਵਾਂ ਏਕ ਓਂਕਾਰ ਸਤਗੁਰ ਪ੍ਰਸਾਦ ਤੇਰਾ ਭਾਣਾ ਤੁਹਿ ਬਨਾਹੇ ਜਿਸ ਨੋ ਦਿਆਲਾ ਸਾਈ ਭਗਤੇ ਜੋ ਤੁਧ ਪਾਵੇ ਤੂੰ ਸਰਬ ਜੀਆਂ ਪ੍ਰਤਪਾਲਾ ਮੇਰੇ RAM ਰਾਏ ਸੰਤਾ ਟੇਕ ਤੁਮਾਰੀ ਜੋ ਤੁਧ ਪਾਵੇ ਸੋ ਪਰਵਾਨ ਮਨ ਤਨ ਤੁਹੇ ਆਧਾਰੀ ਰਹਾ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਵਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਾਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਣ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਭਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਟੁੱਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਟੁੱਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਾਰ ਸਤਵਾਂ ਏਕ ਓਂਕਾਰ ਸਤਗੁਰ ਪ੍ਰਸਾਦ ਤੇਰਾ ਪਾਣਾ ਤੁਹੇ ਬਣਾਹਿ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੈ ਤੂੰ ਸਰਬ ਜੀਆਂ ਪ੍ਰਤਪਾਲਾ ਮੇਰੇ ਰਾਮ ਰਾਏ ਸੰਤਾਂ ਟੇਕ ਤੁਮਾਰੀ ਜੋ ਤੁਦ ਭਾਵੇ ਸੋ ਪਰਵਾਨ ਮਨ ਤਨ ਤੁਹੇ ਆਧਾਰੀ ਰਹਾਉ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂ ਅਥਾ ਅਪਾਰਤ ਉਚਾ ਕੋਈ ਅਵਰਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰੈ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਸੁਣ ਗਾਵਾ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਟੁੱਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਰ 7ਵਾਂ ੴ ਸਤਿਗੁਰ ਪ੍ਰਸਾਦਿ ਤੇਰਾ ਪਾਣਾ ਤੁਹੈ ਮਨਾਹੈ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੈ ਤੂੰ ਸਰਬ ਜੀਆ ਪ੍ਰਿਤ ਪਾਲਾ ਮੇਰੇ RAM RAAY SANTAA TEK TUMARI JO TUD PAAVE SO PARWAAN MAN TAN TUHEE ADAARI RAHAA TU DEYAAL KIRPAAL KIRPAANID MANSA POORANHAARA PAGAT TERE SAB PRAAN PAT PRITAM TU BHAGATAN KA PYARA TU ATHAA APAARAT UCHA ਕੋਈ ਅਵਰ ਨਾ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ raag suhi mahalla 5va kaar 7va ek onkar satgura prasad tera paana tuhe banahe jisno ho de ala sai bhagat jo tud paave tu sarb jia prit paala mere ram rae santan tek tumari jo tud paave so parwaan ਮਨਤਨ ਤੂੰ ਹੈ ਆਧਾਰੀ ਰਹਾ ਤੂੰ ਦਇਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਰ 7ਵਾਂ ఏకాంకార సద్గురు ప్రసాద్ ਤੇਰਾ ਭਾਣਾ ਤੁਹਿ ਬਨਾਹੇ ਜਿਸਨੋ ਹੋ ਦੇ ਆਲਾ ਸਾਈ ਭਗਤੇ ਜੋ ਤੁਧ ਪਾਵੇ ਤੂੰ ਸਰਬ ਜੀਆਂ ਪ੍ਰਤ ਪਾਲਾ ਮੇਰੇ RAM ਰਾਏ ਸੰਤਾਂ ਟੇਕ ਤੁਮਾਰੀ ਜੋ ਤੁਧ ਪਾਵੇ ਸੋ ਪਰਵਾਨ ਮਨ ਤਨ ਤੁਹਿ ਆਧਾਰੀ ਰਹਾਓ ਤੂੰ ਦੇਵਾਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਾਰਤ ਉਚਾ ਕੋਈ ਅਵਰਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਣ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਰ ਸਤਵਾਂ ਏਕ ਓਂਕਾਰ ਸਤਗੁਰ ਪ੍ਰਸਾਦ ਤੇਰਾ ਭਾਣਾ ਤੁਹਿ ਬਣਾਹਿ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੇ ਤੂੰ ਸਰਬ ਜੀਆਂ ਪ੍ਰਤਪਾਲਾ ਮੇਰੇ RAM RAAY ਸੰਤਾਂ ਟੇਕ ਤੁਮਾਰੀ ਜੋ ਤੁਧ ਪਾਵੇ ਸੋ ਪਰਵਾਨ ਮਨ ਤਨ ਤੁਹੇ ਆਧਾਰੀ ਰਹਾਉ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਾਰਤ ਊਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰੈ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਟੁੱਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਟੁੱਠੇ ਪਾਵਾਂ ਰਾਗ ਸੁਹੀ ਮਹੱਲਾ 5ਵਾਂ ਘਾਰ 7ਵਾਂ ਏਕ ਓਂਕਾਰ ਸਤਗੁਰ ਪ੍ਰਸਾਦ ਤੇਰਾ ਭਾਣਾ ਤੁਹੇ ਬਣਾਹਿ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੈ ਤੂੰ ਸਰਬ ਜੀਆਂ ਪ੍ਰਤਪਾਲਾ ਮੇਰੇ RAM ਰਾਏ ਸੰਤਾਂ ਟੇਕ ਤੁਮਾਰੀ ਜੋਤੁ ਦ ਭਾਵੇ ਸੋ ਪਰਵਾਨ ਮਨ ਤਨ ਤੁਹੇ ਆਧਾਰੀ ਰਹਾਉ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੁਹਾਥਾ ਅਪਾਰਤ ਉਚਾ ਕੋਈ ਅਵਰਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਰ 7ਵਾਂ ੴ ਸਤਿਗੁਰ ਪ੍ਰਸਾਦਿ ਤੇਰਾ ਪਾਣਾ ਤੁਹੇ ਮਨਾਹੈ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੈ ਤੂੰ ਸਰਬ ਜੀਆਂ ਪ੍ਰਤ ਪਾਲਾ ਮੇਰੇ RAM ਰਾਏ ਸੰਤਾਂ ਟੇਕ ਤੁਮਾਰੀ ਜੋਤੁ ਦ ਭਾਵੇ ਸੋ ਪਰਵਾਨ ਮਨ ਤਨ ਤੁਹੇ ਆਧਾਰੀ ਰਹਾ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਰਤ ਉਚਾ ਕੋਈ ਵਰ ਨਾ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਣ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ raag suhi mahalla panjma kar satwa ek onkar satgurb prasad tera paana tuhe manahe jisno ho de ala sai bhagat jo tud paave tu sarb jia prit pala mere ram rae santan tek tumari jo tud paave so parwaan ਮਨਤਨ ਤੂੰ ਹੈ ਆਦਾਰੀ ਰਹਾ ਤੂੰ ਦਇਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਆਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ 5ਵਾਂ ਘਰ 7ਵਾਂ एकांकर सतगुरु प्रसाद तेरा भाणा तुहे बनाहे जिसनो हो दयाला साई भगत जो तुद पावे तू सर्व जियां प्रीतपाला मेरे राम राए संता टेक तुम्हारी जो तुद पावे सो परवान मन तन तुहे आधारी रहाओ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਾਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰੈ ਨਾਹੀ ਸੁਖ ਦਾਤੇ ਦਿਨ ਰੈਣ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਾਰ ਸਤਵਾਂ ਏਕ ਓਂਕਾਰ ਸਤਗੁਰ ਪ੍ਰਸਾਦ ਤੇਰਾ ਭਾਣਾ ਤੁਹਿ ਬਨਾਹੇ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੇ ਤੂੰ ਸਰਬ ਜੀਆਂ ਪ੍ਰਤਪਾਲਾ ਮੇਰੇ RAM ਰਾਏ ਸੰਤਾ ਟੇਕ ਤੁਮਾਰੀ ਜੋ ਤੁਧ ਪਾਵੇ ਸੋ ਪਰਵਾਨ ਮਨ ਤਨ ਤੂੰ ਹੈ ਆਧਾਰੀ ਰਹਾ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ भगत तेरे सब प्राणपत प्रीतम तू भगतन का प्यारा तू अथहा अपारत ऊंचा कोई अवर्ण तेरी भाते एहे अरदास हमारी स्वामी विसर नाहि सुख दाते दिन रैण सास सा आस गुण गावा जे स्वामी तुद पावा नाम तेरा सुख नानक मांगै ਸਾਹਿਬ ਟੁੱਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਟੁੱਠੇ ਪਾਵਾਂ ਰਾਗ ਸੁਹੀ ਮਹੱਲਾ 5ਵਾਂ ਘਾਰ 7ਵਾਂ ਏਕ ਓਂਕਾਰ ਸਤਗੁਰ ਪ੍ਰਸਾਦ ਤੇਰਾ ਭਾਣਾ ਤੁਹੇ ਬਣਾਹਿ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੈ ਤੂੰ ਸਰਬ ਜੀਆਂ ਪ੍ਰਤਪਾਲਾ ਮੇਰੇ RAM RAAY ਸੰਤਾਂ ਟੇਕ ਤੁਮਾਰੀ ਜੋ ਤੁਦ ਭਾਵੇ ਸੋ ਪਰਵਾਨ ਮਨ ਤਨ ਤੁਹੇ ਆਧਾਰੀ ਰਹਾਉ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂ ਅਥਾ ਅਪਾਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰੈ ਨਾਹੀ ਸੁਖ ਦਾਤੇ ਦਿਨ ਰੈਨ ਸਾਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਰ 7ਵਾਂ ੴ ਸਤਿਗੁਰ ਪ੍ਰਸਾਦਿ ਤੇਰਾ ਪਾਣਾ ਤੁਹੇ ਬਨਾਹੇ ਜਿਸਨੋ ਹੋ ਦੇ ਆਲਾ ਸਾਈ ਭਗਤ ਜੋ ਤੁਧ ਪਾਵੈ ਤੂੰ ਸਰਬ ਜੀਆਂ ਪ੍ਰਤ ਪਾਲਾ ਮੇਰੇ RAM RAAY SANTAA TEK TUMARI JO TUD PAAVE SO PARWAAN MAN TAN TUHEE ADAARI RAHAA TU DEYAAL KIRPAAL KIRPAANID MANSA POORANHAARA PAGAT TERE SAB PRAANPAT PRITAM TU BHAGATAN KA PYARA TU ATHAA APARAT UCHA ਕੋਈ ਵਰ ਨਾ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ raag sohi mohalla 5va kar 7va ek onkar satgura prasad tera paana tuhe banahe jisno ho deala sai bhagat jo tud paave tu sarb jian prit paala mere ram rae santan tek tumari jo tud paave so parwaan ਮਨ ਤਨ ਤੂੰ ਹੈ ਆਧਾਰੀ ਰਹਾ ਤੂੰ ਦਇਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਬਿਸਰ ਨਾਹੀ ਸੁਖ ਦਾਤੇ ਦਿਨ ਰੈਣ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਰ 7ਵਾਂ एकांकर सतगुरु प्रसाद तेरा भाणा तुहे बनाहे जिसनो हो दयाला साईं भगत जो तुद पावे तू सर्व जियां प्रितपाला मेरे राम राए संता टेक तुम्हारी जो तुद पावे सो परवान मन तन तुहे आधारी रहाओ ਤੂੰ ਦੇਵਾਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਾਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਣ ਸਾਸ ਸਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਾਰ ਸਤਵਾਂ ਏਕ ਓਂਕਾਰ ਸਤਗੁਰ ਪ੍ਰਸਾਦ ਤੇਰਾ ਭਾਣਾ ਤੁਹਿ ਬਣਾਹਿ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੇ ਤੂੰ ਸਰਬ ਜੀਆਂ ਪ੍ਰਤ ਪਾਲਾ ਮੇਰੇ RAM ਰਾਏ ਸੰਤਾਂ ਟੇਕ ਤੁਮਾਰੀ ਜੋ ਤੁਧ ਪਾਵੇ ਸੋ ਪਰਵਾਨ ਮਨ ਤਨ ਤੁਹੇ ਆਧਾਰੀ ਰਹਾ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਾਰਤ ਊਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਭਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਟੁੱਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਟੁੱਠੇ ਪਾਵਾਂ ਰਾਗ ਸੁਹੀ ਮਹੱਲਾ 5ਵਾਂ ਘਾਰ 7ਵਾਂ ੴ ਸਤਿਗੁਰ ਪ੍ਰਸਾਦਿ ਤੇਰਾ ਭਾਣਾ ਤੁਹੇ ਬਨਾਹੇ ਜਿਸਨੋ ਹੋ ਦਿਆਲਾ ਸਾਈ ਭਗਤੇ ਜੋ ਤੁਧ ਪਾਵੈ ਤੂੰ ਸਰਬ ਜੀਆਂ ਪ੍ਰਤਪਾਲਾ ਮੇਰੇ RAM ਰਾਏ ਸੰਤਾਂ ਟੇਕ ਤੁਮਾਰੀ ਜੋ ਤੁਦ ਭਾਵੇ ਸੋ ਪਰਵਾਨ ਮਨ ਤਨ ਤੂੰ ਹੈ ਆਧਾਰੀ ਰਹਾਉ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨ ਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਉਥਾ ਅਪਾਰਤ ਉਚਾ ਕੋਈ ਅਵਰਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਰਾਗ ਸੁਹੀ ਮਹੱਲਾ ਪੰਜਵਾਂ ਘਰ 7ਵਾਂ ਏਕ ਓਂਕਾਰ ਸਤਗੁਰ ਪ੍ਰਸਾਦ ਤੇਰਾ ਪਾਣਾ ਤੁਹੇ ਬਣਾਹਿ ਜਿਸਨੋ ਹੋ ਦਿਆਲਾ ਸਾਈ ਭਗਤ ਜੋ ਤੁਧ ਪਾਵੈ ਤੂੰ ਸਰਬ ਜੀਆਂ ਪ੍ਰਿਤ ਪਾਲਾ ਮੇਰੇ RAM RAAY SANTAAN TEK TUMARI JO TU D PAAVE SO PARWAAN MAN TAN TUHE ADAARI RAHA TU DAYAL KIRPAL KIRPAANID MANSA POORANHAARA BHAGAT TERE SAB PRAAN PAT PRITAM TU BHAGATAN KA PYAR TU ATHHA APARAT UCHA ਕੋਈ ਵਰ ਨਾ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਨ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੇ ਸਾਹਿਬ ਤੁਠੇ ਪਾਵਾਂ raag suhi mahalla panjwa kar satwa ekankar satgurb prasad tera paana tuhe banahe jisno ho deala sai bhagte jo tud paave tu sarb jian prit paala mere ram rae santan tek tumari jo tud paave so parwaan ਮਨ ਤਨ ਤੂੰ ਹੈ ਆਧਾਰੀ ਰਹਾ ਤੂੰ ਦਇਆਲ ਕਿਰਪਾਲ ਕਿਰਪਾ ਨਿਦ ਮਨសា ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਾਰਤ ਉਚਾ ਕੋਈ ਅਵਰਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ विसर नाही सुख दाते दिन रैन सा सास गुण गावा जे स्वामी तुद पावा नाम तेरा सुख नानक मांगै साहिब तुठ्हे पावा नाम तेरा सुख नानक मांगै साहिब तुठ्हे पावा राग सुही महल्ला 5वा कार 7वा एकांकर सतगुरु प्रसाद तेरा भाणा तुहे बनाहे जिसनो हो दयाला साई भगत जो तुद पावे तू सर्व जियां प्रीत पाला मेरे राम राए संता टेक तुम्हारी जो तुद पावे सो परवान मन तन तुहे आधारी रहाओ ਤੂੰ ਦਿਆਲ ਕਿਰਪਾਲ ਕਿਰਪਾ ਨਿਦ ਮਨਸਾ ਪੂਰਨ ਹਾਰਾ ਭਗਤ ਤੇਰੇ ਸਭ ਪ੍ਰਾਨਪਤ ਪ੍ਰੀਤਮ ਤੂੰ ਭਗਤਨ ਕਾ ਪਿਆਰਾ ਤੂੰ ਅਥਹਾ ਅਪਾਰਤ ਉਚਾ ਕੋਈ ਅਵਰ ਨ ਤੇਰੀ ਭਾਤੇ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ ਦਿਨ ਰੈਣ ਸਾਸ ਗੁਣ ਗਾਵਾਂ ਜੇ ਸੁਆਮੀ ਤੁਧ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਤੁਠੇ ਪਾਵਾਂ ਨਾਮ ਤੇਰਾ ਸੁਖ ਨਾਨਕ ਮੰਗੈ ਸਾਹਿਬ ਤੁਠੇ ਪਾਵਾਂ